ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਕਿਤੇ ਵੀ ਧਾਰਮਿਕ ਸੰਸਥਾ ਤੇ ਜਾਂਦੇ ਹਾਂ, ਉਦੋਂ ਨਾ ਜੋੜੇ ਜਮ੍ਹਾਂ ਕਰਾਉਣੇ ਪੈਂਦੇ ਆਪਾਂ ਨੂੰ। ਤੇ ਜੋੜੇ ਜਮ੍ਹਾਂ ਕਰਵਾਉਣ ਵਾਲੇ ਜਿਹੜੇ ਸੇਵਾਦਾਰ ਆ, ਉਹ ਇੱਕ ਟੋਕਨ ਦਿੰਦੇ ਆ ਆਪਾਂ ਨੂੰ। ਉਹ ਟੋਕਨ ਦੇਣ ਦਾ ਮਤਲਬ ਕੀ ਆ? ਕਿਉਂ ਟੋਕਨ ਦਿੰਦੇ ਆਪਾਂ ਨੂੰ? ਉਹਦਾ ਕਾਰਨ ਹੈ ਇੱਕ, ਕਿਉਂਕਿ ਬਹੁਤ ਹੀ ਸ਼ਰਮ ਵਾਲੀ ਗੱਲ ਆਪਣੇ ਵਾਸਤੇ, ਬਹੁਤ ਨਮੋਸ਼ੀ ਵਾਲੀ ਗੱਲ ਆ ਕਿ ਸਾਨੂੰ ਸ਼ਰਮ ਆਉਂਦੀ ਆ ਕਿ ਸਬੂਤ ਤਾਂ ਹੁੰਦਾ ਉਹ ਇੱਕ ਤਰ੍ਹਾਂ ਦਾ ਜਿਹੜਾ ਟੋਕਨ ਹੁੰਦਾ। ਉਹ ਜਦੋਂ ਅਸੀਂ ਜੋੜੇ ਮੰਗਦੇ ਆ ਤੇ ਸਾਥੋਂ ਸਬੂਤ ਭਾਲਦੇ ਆ, ਨਿਸ਼ਾਨੀ ਭਾਲਦੇ ਆ ਵੀ ਕੋਈ ਨਿਸ਼ਾਨੀ ਦਿਓ, ਤੇ ਜਿਹੜੇ ਤੁਹਾਡੇ ਜੋੜੇ ਅਸੀਂ ਵਾਪਸ ਕਰ ਦਿੰਦੇ ਆ। ਸ਼ਰਮ ਵਾਲੀ ਗੱਲ ਇਹ ਆ ਕਿ ਸਾਡੇ ਤੇ ਆਪਣੇ ਆਪ ਤੇ ਖੁਦ ਤੇ ਸਾਨੂੰ ਉਹਨਾਂ ਨੂੰ ਵਿਸ਼ਵਾਸ ਨਹੀਂ ਕਿ ਬੰਦਾ ਇਹ ਝੂਠ ਬੋਲਦਾ ਕਿ ਸੱਚ ਬੋਲਦਾ ਬਿਨਾਂ ਟੋਕਨ ਤੋਂ। ਸਬੂਤ ਬੰਦਾ ਉਸ ਬੰਦੇ ਤੋਂ ਮੰਗਦਾ ਹੁੰਦਾ ਜਿਹਦੇ ਉੱਤੇ ਭਰੋਸਾ ਨਾ ਹੋਵੇ, ਤੇ ਸਾਡੇ ਤੇ ਕਿਸੇ ਨੂੰ ਵੀ ਭਰੋਸਾ ਨਹੀਂ ਰਿਹਾ, ਕਿਉਂਕਿ ਅਸੀਂ ਇਹੋ ਜਿਹੇ ਹਾਲਾਤਾਂ 'ਚ ਗੁਜ਼ਰਦੇ ਹਾਂ ਕਿ ਇੱਕ ਉਹ ਵੀ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦੇ ਆਪਦੇ ਰਾਜ ਦੇ ਵਿੱਚ ਕੁੱਤੇ ਦੇ ਸੋਨੇ ਦਾ ਪਟਾ ਪਾ ਕੇ ਛੱਡਤਾ ਸੀ। 8 ਦਿਨਾਂ ਬਾਅਦ ਉਹ ਕੁੱਤਾ ਵੀ ਮਿਲ ਗਿਆ ਸੀ ਤੇ ਸੋਨੇ ਦਾ ਪਟਾ ਵੀ ਮਿਲ ਗਿਆ ਸੀ। ਹੁਣ ਕੁੱਤਾ ਮਿਲਣ ਦੀ ਤਾਂ ਗੱਲ ਛੱਡੋ, ਤੁਸੀਂ 100-150 ਦੀ ਸੰਗਲੀ ਪਾ ਕੇ ਕੁੱਤੇ ਦੇ ਛੱਡ ਦੋ ਨਾ, ਤੇ ਤੁਹਾਨੂੰ ਕੁੱਤਾ ਵੀ ਨਹੀਂ ਮਿਲਣਾ ਤੇ ਸੰਗਲੀ ਵੀ ਨਹੀਂ ਮਿਲਣੀ। ਸੋ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਆ ਕਿ ਸਾਡੇ ਤੇ ਕੋਈ ਯਕੀਨ ਨਹੀਂ ਕਰਦਾ। ਗੁਰੂ ਘਰਾਂ ਦੇ ਵਿੱਚ ਵੀ ਸਾਨੂੰ ਟੋਕਨ ਲੈਣੇ ਪੈਂਦੇ ਆ, ਤੇ ਬਹੁਤ ਨਮੋਸ਼ੀ ਵਾਲੀ ਗੱਲ ਆ ਇਹ। ਬੈਂਕਾਂ ਦੇ ਵਿੱਚ ਵੇਹਨੇ, ਇੱਕ 10 ਰੁਪਇਆਂ ਦਾ ਪੈਨ ਹੁੰਦਾ, ਉਹਨੂੰ ਵੀ ਧਾਗਾ ਪਾ ਕੇ ਬੰਨ੍ਹਿਆ ਹੁੰਦਾ। ਜੇ ਕਿਤੇ ਪਾਣੀ ਵਾਲਾ ਕੈਂਪਰ ਆ, ਠੰਡੇ ਪਾਣੀ ਵਾਲਾ ਲੱਗਿਆ ਅੱਡੇ ਤੇ ਜਾਂ ਕਿਤੇ ਹੋਰ ਆ, ਉਹਨੂੰ ਇੱਕ ਸੰਗਲੀ ਪਾ ਕੇ ਸੰਗਲੀ ਨਾਲ ਬੰਨ੍ਹਿਆ ਹੁੰਦਾ, ਕਿਉਂਕਿ ਅਸੀਂ ਆਪਦਾ ਵਿਸ਼ਵਾਸ ਆ ਜਿਹੜਾ ਉਹ ਖਤਮ ਕਰ ਲਿਆ। ਅਸੀਂ ਆਪਦਾ ਵਿਸ਼ਵਾਸ ਆਪ ਹੀ ਖਤਮ ਕੀਤਾ। ਤੇ ਜਿਹੜਾ ਟੋਕਨ ਦਾ ਦੇਣ ਦਾ ਮਤਲਬ ਇਹੀ ਹੈ ਕਿ ਸਾਡੇ ਤੇ ਕਿਸੇ ਨੂੰ ਵਿਸ਼ਵਾਸ ਨਹੀਂ। ਸੋ ਸਾਨੂੰ ਵਿਸ਼ਵਾਸ ਬਣਾਉਣਾ ਚਾਹੀਦਾ, ਇਮਾਨਦਾਰੀ ਨਾਲ ਕੰਮ ਕਰਕੇ ਜਿੱਥੇ ਵੀ ਕਰਦੇ ਹਾਂ, ਤੇ ਇਮਾਨਦਾਰੀ ਜਿਹੜੀ ਦਿਖਾਈਏ, ਆਪਦੀ ਕੁਆਲਿਟੀ ਦਿਖਾਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।